ਇੱਕ ਗੱਲ ਹਮੇਸ਼ਾ ਯਾਦ ਰੱਖੋ ਵੀ ਸਮਾਂ ਪੈਸੇ ਤੋਂ ਵੱਧ ਕੀਮਤੀ ਨਹੀਂ ਹੈਗਾ। ਜਿਹੜਾ ਸਮਾਂ ਗਾ ਉਹ ਪੈਸੇ ਤੋਂ ਜ਼ਿਆਦਾ ਕੀਮਤੀ ਨਹੀਂ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, Kisan Mindset ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਡੇਅਰੀ ਫਾਰਮਿੰਗ ਨੂੰ ਆਪਾਂ ਕਿਵੇਂ ਲਾਹੇਵੰਦ ਬਣਾ ਸਕਦੇ ਹਾਂ, ਕਿਵੇਂ ਆਪਾਂ ਉਹਦੇ ਵਿੱਚੋਂ ਆਪਾਂ ਕਹਿ ਲਈਏ ਵੀ ਕਮਾਈ ਜਿਹੜੀ ਆਪਣੀ ਵਧਾ ਸਕਦੇ ਹਾਂਗੇ। ਅੱਜ ਆਪਾਂ ਉਹ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਹੈ ਤੇ ਆਪਣੇ ਕੋਲ ਅੱਠ ਦਸ ਇਸ ਤਰ੍ਹਾਂ ਦੇ ਆਪਾਂ ਕਹਿ ਲਈਏ ਵੀ ਪੁਆਇੰਟ ਨੇਗੇ ਜਿਹੜੇ ਆਪਣੀ ਕਮਾਈ ਨੂੰ ਵਧਾ ਸਕਦੇ ਨੇ, ਤੇ ਅੱਜ ਆਪਾਂ ਉਸੇ ਉੱਤੇ ਗੱਲਬਾਤ ਕਰਦੇ ਆਂਗੇ। ਤੇ ਅੱਜ ਆਪਾਂ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਇੱਕ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਣੇ ਵੀਡੀਓ ਦੇ ਵਿੱਚ ਨਾ ਲਾਸਟ ਤੇ ਆਪਾਂ ਬਹੁਤ ਖਾਸ ਗੱਲਾਂ ਦੱਸਦੇ ਹੁੰਦੇ ਹਾਂ। ਤਾਂ ਕਰਕੇ ਭਰਾਵਾਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਆਪਣਾ ਵੀ ਹੌਸਲਾ ਬਣਿਆ ਰਹਿੰਦਾ ਉਹ ਚੀਜ਼ ਦੇ ਨਾਲ। ਹਾਂਜੀ, ਸਭ ਤੋਂ ਪਹਿਲਾਂ ਗੱਲਬਾਤ ਆਪਾਂ ਕਰਦੇ ਹਾਂ ਵੀ ਜਿਹੜਾ ਦੁੱਧ ਦਾ ਪੈਦਾਵਾਰੀ ਖਰਚਾ ਗਿਆ ਵੀ ਆਪਾਂ ਉਹਨੂੰ ਕਿਵੇਂ ਘੱਟ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਆਪਾਂ ਮੇਨ ਟੌਪਿਕ ਹੁੰਦਾ ਕਿ ਆਪਣਾ ਮੱਕੀ ਦਾ ਅਚਾਰ ਹੈ ਜਿਹੜਾ ਦੁੱਧ ਦੇ ਖਰਚੇ ਨੂੰ ਆਪਣੇ ਨੂੰ ਘੱਟ ਕਰ ਸਕਦਾ। ਉਹਦੇ ਨਾਲ ਆਪਾਂ ਕਹਿ ਲਈਏ ਵੀ ਆਪਣੇ ਪਸ਼ੂ ਦੀ ਸਿਹਤ ਵੀ ਵਧੀਆ ਰਹਿੰਦੀ ਹੈ ਤੇ ਉਹਨੂੰ ਆਪਣਾ ਕਹਿ ਲਈਏ ਐਨਰਜੀ ਉਹਦੇ ਨਾਲ ਵਧੀਆ ਮਿਲਦੀ ਹੈਗੀ। ਤੇ ਜੇ ਆਪਾਂ ਮੱਕੀ ਦੇ ਅਚਾਰ ਦੀ ਗੱਲ ਕਰੀਏ, ਮੱਕੀ ਦਾ ਅਚਾਰ ਜੇ ਆਪਾਂ ਆਪਣੇ ਆਪ ਖੇਤ ਦੇ ਵਿੱਚ ਬੀਜ ਕੇ ਆਪਾਂ ਕਹਿ ਲਈਏ ਵੀ ਆ ਮੱਕੀ ਤੇ ਉਦੋਂ ਬਾਅਦ ਆਪ ਅਚਾਰ ਪਾਉਣੇ ਆ ਤਾਂ ਤਾਂ ਉਹ ਆਪਾਂ ਨੂੰ ਤਿੰਨ ਕੁ ਰੁਪਏ ਦੇ ਲਗਭਗ ਪੈਂਦਾ ਗਾ ਵੀ ਆਪਾਂ ਕਹਿ ਲਈਏ ਕਿਲੋ। ਤੇ ਜੇ ਆਪਾਂ ਬਾਜ਼ਾਰੂ ਮੱਕੀ ਦੀ ਗੱਲ ਕਰੀਏ, ਬਾਜ਼ਾਰੂ ਮੱਕੀ ਛੇ ਸੱਤ ਰੁਪਏ ਤੋਂ ਘੱਟ ਨਹੀਂ ਪੈਂਦੀ ਹੈਗੀ। ਤੇ ਆਪਾਂ ਵੀ ਉਹਦੇ ਨਾਲ ਵੀ ਜੇ ਆਪਾਂ ਆਪ ਮੱਕੀ ਬੀਜ ਕੇ ਆਪ ਆਪਾਂ ਅਚਾਰ ਪਾਵਾਂਗੇ ਤਾਂ ਆਪਣਾ ਉਹਦੇ ਨਾਲ ਵੀ ਅਚਾਰ ਦਾ ਖਰਚਾ ਪਹਿਲਾਂ ਘੱਟ ਜੂਗਾ ਤੇ ਉਦੋਂ ਬਾਅਦ ਆਪਾਂ ਪਸ਼ੂਆਂ ਦਾ ਖਰਚਾ ਵੀ ਉਹਦੇ ਨਾਲ ਘਟਾ ਸਕਦੇ ਹਾਂ। ਜੇ ਆਪਾਂ ਬਾਜ਼ਾਰੂ ਵਾਲੀ ਮੱਕੀ ਦੀ ਗੱਲ ਕਰੀਏ, ਬਾਜ਼ਾਰੂ ਮੱਕ ਮੱਕੀ ਆਪਾਂ ਨੂੰ ਥੋੜ੍ਹੀ ਜਿਹੀ ਆਪਾਂ ਉਹਦੇ ਨਾਲੋਂ ਮਹਿੰਗੀ ਪੈਂਦੀ ਆ, ਪਰ ਉਹ ਫੇਰ ਵੀ ਆਪਾਂ ਨੂੰ ਕਹਿ ਲਈਏ ਵੀ ਸਸਤਾ ਪੈ ਜਾਂਦਾ ਅਚਾਰ, ਜੇ ਆਪਾਂ ਚਾਹੇ ਬਾਜ਼ਾਰ 'ਚੋਂ ਲੈ ਲਈਏ ਚਾਹੇ ਆਪਾਂ ਆਪ ਪੈ ਲਈਏ, ਤਾਂ ਉਹਦੇ ਨਾਲ ਵੀ ਆਪਾਂ ਜਿਹੜਾ ਆਪਾਂ ਕਹਿ ਲਈਏ ਖਰਚਾ ਆਪਾਂ ਆਪਦਾ ਘੱਟ ਕਰ ਸਕਦੇ ਹਾਂ। ਜੇ ਆਪਾਂ ਦਾਣੇ ਫੀਡ ਦੀ ਗੱਲ ਕਰੀਏ, ਸੰਤੁਲਿਤ ਪਸ਼ੂ ਖੁਰਾਕ ਹੈ ਜਿਹੜੀ ਆਪਾਂ ਜੇ ਉਹ ਨਾਲ ਦੇ ਦਿੰਦੇ ਆਗੇ ਆਪਣੇ ਪਸ਼ੂ ਨੂੰ, ਆਪਾਂ ਕਹਿ ਲਈਏ ਵਧੀਆ ਖੁਰਾਕ, ਸੰਤੁਲਿਤ ਪਸ਼ੂ ਖੁਰਾਕ ਦਾ ਮਤਲਬ ਹੁੰਦਾ ਜਿਹੜੀ ਵਧੀਆ ਖੁਰਾਕ ਜੇ ਆਪਾਂ ਆਪਦੇ ਪਸ਼ੂ ਨੂੰ ਦੇਈਏ ਤਾਂ ਆਪਾਂ ਉਹਦੇ ਨਾਲ ਵੀ ਆਪਾਂ ਆਪਦੇ ਪਸ਼ੂਆਂ ਦਾ ਪੰਜ ਕਿੱਲੋ ਰੁਪਏ ਪੰਜ ਰੁਪਈਏ ਕਿੱਲੋ ਦੁੱਧ ਦਾ ਖਰਚਾ ਜਿਹੜਾ ਘਟਾ ਸਕਦੇ। ਆਪਾਂ ਕਹਿ ਲਈਏ ਜੇ ਆਪਾਂ ਅਦਾ ਉਦਾਹਰਨ ਵਜੋਂ ਆਪਾਂ ਜੇ ਕਹਿ ਲਈਏ ਵੀ ਆਪਣਾ ਦਸ ਰੁਪਈਆਂ ਦੇ ਵਿੱਚ ਇੱਕ ਕਿੱਲੋ ਦੁੱਧ ਤਿਆਰ ਹੁੰਦਾ, ਤਾਂ ਜੇ ਆਪਾਂ ਆਪਣੇ ਪਸ਼ੂ ਦੀ ਖੁਰਾਕ ਸਹੀ ਹੈਗੀ ਤਾਂ ਆਪਾਂ ਪੰਜ ਰੁਪਈਏ ਆਪਾਂ ਉਹਦੀ ਖੁਰਾਕ ਘੱਟ ਕਰ ਸਕਦੇ, ਪੰਜ ਰੁਪਈਆਂ 'ਚ ਆਪਣਾ ਕਿੱਲੋ ਦੁੱਧ ਤਿਆਰ ਹੋ ਜੇ। ਆਪਾਂ ਇੱਕ ਉਦਾਹਰਨ ਵਜੋਂ ਤੁਹਾਨੂੰ ਇੱਕ ਦੇਤੀ। ਤੇ ਜੇ ਉਹ ਤੋਂ ਬਾਅਦ ਆਪਾਂ ਲੇਬਰ ਦਾ ਖਰਚੇ ਦੀ ਗੱਲ ਕਰੀਏ, ਲੇਬਰ ਦਾ ਖਰਚਾ ਆਪਣੇ ਫਾਰਮ ਦੀ ਬਣਾਵਟ ਦੇ ਉੱਤੇ ਡਿਪੈਂਡ ਕਰਦਾ ਹੁੰਦਾ ਵੀ ਆਪਣਾ ਫਾਰਮ ਕਿਵੇਂ ਬਣਿਆ ਹੋਇਆ ਹੈਗਾ, ਵੀ ਆਪਾਂ ਕਹਿ ਲਈਏ ਕੀ ਕੀ ਉਹਦੇ ਵਿੱਚ ਸਹੂਲਤਾਂ ਨੇਗੀਆਂ। ਉਹਦੇ ਨਾਲ ਕੀ ਹੁੰਦਾ ਗਾ ਵੀ ਉਹਦੇ ਹਿਸਾਬ 'ਤੇ ਜੇ ਆਪਾਂ ਦਸ ਤੋਂ ਵੀਹ ਡੰਗਰ ਆ ਜਿਹੜੇ ਆਪਣੇ ਦੋ ਬੰਦੇ ਆਰਾਮ ਨਾਲ ਸਾਂਭ ਲੈਂਦੇ ਨੇਗੇ। ਪਰ ਜੇ ਆਪਾਂ ਕਹਿ ਲਈਏ ਵੀ ਫਾਰਮ ਆਪਣਾ ਵਧੀਆ ਬਣਿਆ ਹੋਇਆ ਗਾ ਤਾਂ ਸੌ ਡੰਗਰ ਨੂੰ ਚਾਰ ਜਣਿਆਂ ਤੋਂ ਵੱਧ ਲੋੜ ਨਹੀਂ ਹੈਗੀ ਸਾਂਭਣ ਦੀ, ਵੀ ਚਾਰ ਜਣੇ ਸੌ ਡੰਗਰ ਨੂੰ ਵੀ ਆਰਾਮ ਨਾਲ ਸਾਂਭ ਲੈਣਗੇ। ਪਰ ਉਹਦਾ ਨਾਲ ਕੀ ਹੈਗਾ ਵੀ ਆਪਣਾ ਜਿਹੜਾ ਫਾਰਮ ਹੈਗਾ ਵਧੀਆ ਤਰੀਕੇ ਦੇ ਨਾਲ ਬਣਿਆ ਹੋਣਾ ਚਾਹੀਦਾ, ਵਧੀਆ ਹਵਾਦਾਰ। ਤੇ ਜੇ ਆਪਾਂ ਗੱਭਣ ਹੋਣ ਦੀ ਗੱਲ ਕਰੀਏ ਵੀ ਪਸ਼ੂ ਨੂੰ ਗੱਭਣ ਕਿਹੜੇ ਟਾਈਮ 'ਤੇ ਕਰਾਉਣਾ ਗਾ, ਗੱਭਣ ਦੇ ਵਿੱਚ ਆਪਾਂ ਕਹਿ ਲਈਏ ਵੀ ਜਦੋਂ ਪਸ਼ੂ ਨੇ ਇੱਕ ਵਾਰ ਬੱਚਾ ਦੇ ਤਾ ਪਹਿਲੇ ਸੂਏ ਅਤੇ ਉਹ ਤੋਂ ਬਾਅਦ ਸੌ ਤੋਂ ਇੱਕ ਸੌ ਵੀਹ ਦਿਨਾਂ ਦੇ ਵਿੱਚ ਉਹ ਦੁਬਾਰੇ ਬੱਚਾ ਦੇਣਾ ਉਹਦਾ ਜ਼ਰੂਰੀ ਹੈਗਾ, ਤਾਂ ਵੀ ਆਪਣਾ ਕਹਿ ਲਈਏ ਵੀ ਪਸ਼ੂ ਦਾ ਖਰਚਾ ਸਹੀ ਰਹਿੰਦਾ। ਜੇ ਉਹ ਸੌ ਜਾਂ ਇੱਕ ਸੌ ਵੀਹ ਦਿਨਾਂ ਤੋਂ ਲੇਟ ਹੁੰਦਾ ਗਾ ਤਾਂ ਉਹਦਾ ਆਪਾਂ ਕਹਿ ਲਈਏ ਵੀ ਖਰਚਾ ਵੱਧਦਾ, ਉਹ ਆਪਣੇ ਲਈ ਖੜ੍ਹਾ ਹੀ ਖਾਂਦਾ ਗਾ, ਵੀ ਉਹਦਾ ਵੀ ਆਪਣੇ ਗਲ ਖਰਚਾ ਪੈਂਦਾ ਗਾ। ਜੇ ਆਪਾਂ ਬਿਮਾਰੀਆਂ ਦੇ ਪ੍ਰਬੰਧ ਦੀ ਗੱਲ ਕਰੀਏ, ਵਧੀਆ ਖੁਰਾਕ ਜਾਂ ਆਪਾਂ ਕਹਿ ਲਈਏ ਵਧੀਆ ਪ੍ਰਬੰਧ, ਇਹੀ ਆਪਣੀਆਂ ਬਿਮਾਰੀਆਂ ਦਾ ਖਰਚਾ ਜਿਹੜਾ ਘੱਟ ਹੋ ਸਕਦਾ, ਹੋਰ ਆਪਾਂ ਕਿਸੇ ਤਰੀਕੇ ਵੀ ਬਿਮਾਰੀਆਂ ਦਾ ਖਰਚਾ ਨਹੀਂ ਘਟਾ ਸਕਦੇ ਹੈਗੇ। ਤਾਂ ਜੇ ਆਪਾਂ ਕਿਸੇ ਵੀ ਛੇਤੀ ਐ ਐਂਟੀਬਾਇਓਟਿਕ ਦਾ ਖਰਚਾ ਆਪਣੇ ਫਾਰਮ 'ਤੇ ਵਾਧਾ ਹੁੰਦਾ, ਅਤੇ ਜਾਂ ਆਪਾਂ ਕਹਿ ਲਈਏ ਹਾਰਮੋਨਸ ਦਾ ਖਰਚਾ, ਕਈ ਵਾਰ ਪਸ਼ੂ ਦੇ ਹਾਰਮੋਨ ਇਨਬੈਲੈਂਸ ਹੋ ਰਹੇ ਹੁੰਦੇ ਨੇ, ਉਹਨਾਂ ਨੂੰ ਬੈਲੈਂਸ ਕਰਨ 'ਤੇ ਖਰਚਾ ਆਈ ਜਾਂਦਾ। ਉਹਦਾ ਇੱਕੋ ਇੱਕ ਹੀ ਇਲਾਜ ਹੁੰਦਾ ਗਾ, ਪਸ਼ੂ ਨੂੰ ਵਧੀਆ ਖੁਰਾਕ ਦੇਣਾ ਹੀ ਉਹਦਾ ਇਲਾਜ ਹੈਗਾ। ਅਤੇ ਬਾਹਲਾ ਜ਼ਿਆਦਾ ਵੀ ਦਵਾਈਆਂ 'ਚ ਫਸਾਂਗੇ ਤਾਂ ਉਹ ਆਪਣੇ ਪਸ਼ੂਆਂ ਦਾ ਬੋਡੀ ਦਾ ਵੀ ਨੁਕਸਾਨ ਆ ਅਤੇ ਆਪਣੇ ਪੈਸੇ ਦਾ ਵੀ ਨੁਕਸਾਨ ਆ ਅਤੇ ਟਾਈਮ ਦਾ ਵੀ ਨੁਕਸਾਨ ਆ। ਉਹਦੇ ਨਾਲੋਂ ਵਧੀਆ ਕੀ ਹੈਗਾ, ਆਪਾਂ ਆਪਦੇ ਪਸ਼ੂ ਨੂੰ ਚੰਗੀ ਖੁਰਾਕ ਦਈਏ, ਉਹਦੇ ਨਾਲ ਹੀ ਆਪਾਂ ਕਹਿ ਲਈਏ ਵੀ ਆਪਣੇ ਪਸ਼ੂਆਂ ਦਾ ਖਰਚਾ ਗਾ ਜਿਹੜਾ ਘੱਟਦਾ ਗਾ, ਆਪਣੇ ਆਮਦਨ ਜਿਹੜੀ ਕਮਾਈ ਹੈਗੀ ਵੱਧਦੀ ਹੈਗੀ। ਜੇ ਆਪਾਂ ਸਹੀ ਹੀਟ ਦੀ ਗੱਲ ਕਰੀਏ, ਲਗਭਗ ਸਾਰੇ ਹੀ ਫਾਰਮਾਂ ਦੇ ਉੱਤੇ ਤੀਹ ਤੋਂ ਚਾਲੀ ਕੁ ਪਰਸੈਂਟ ਜਿਹੜਾ ਆਪਾਂ ਕਹਿ ਲਈਏ ਵੀ ਹੀਟ ਦਾ ਮਿਸ ਹੋਣਾ ਬਹੁਤ ਜ਼ਿਆਦਾ ਵੱਡੀ ਵੱਡੀ ਸਮੱਸਿਆ ਹੈਗੀ। ਇਹ ਆਮ ਵੀ ਆ ਅਤੇ ਇਹ ਵੱਡੀ ਵੀ ਆ, ਕਿਉਂਕਿ ਆਮ ਜਿਹੀ ਗੱਲ ਹੀ ਹੁੰਦੀ ਹੈ ਵੀ ਆਪਾਂ ਕਹਿੰਦੇ ਵੀ ਯਾਰ ਹੀਟ ਮਿਸ ਹੋ ਗਈ, ਜਾਂ ਤਾਂ ਕੀ ਹੁੰਦਾ ਡਾਕਟਰ ਨਹੀਂ ਟਾਈਮ 'ਤੇ ਆਉਂਦਾ ਹੈਗਾ ਅਤੇ ਜਾਂ ਆਪਾਂ ਨੂੰ ਹੀਟ ਦਾ ਨਹੀਂ ਪਤਾ ਲੱਗਦਾ, ਜਾਂ ਕਈ ਵਾਰ ਹੀਟ ਸਾਇਲੈਂਟ ਹੁੰਦੀ ਆ ਜਾਂ ਉਹ ਲੰਘ ਜਾਂਦੀ ਆ, ਬਹੁਤ ਚੀਜ਼ਾਂ ਹੁੰਦੀਆਂ ਨੇਗੀਆਂ। ਅਤੇ ਉਹਦੇ ਵਾਸਤੇ ਵੀ ਆਪਾਂ ਨੂੰ ਕਹਿ ਲਈਏ ਵੀ ਪਸ਼ੂਆਂ ਦਾ ਇਹ ਬਹੁਤ ਵੱਡਾ ਸਮੱਸਿਆ ਹੀ ਇੱਕ ਤਰ੍ਹਾਂ ਦੀ ਇਹ। ਉਹਦੇ ਵਾਸਤੇ ਕੀ ਹੈ, ਜਦੋਂ ਆਪਾਂ ਨੇ ਇੱਕ ਵਾਰ ਪਸ਼ੂ ਦੇ ਟੀਕਾ ਭਰਾ ਤਾ, ਉਹਨੂੰ ਅਠਾਰਾਂ ਤੋਂ ਇੱਕੀ ਦਿਨ ਉਹਦੇ ਵਿੱਚ, ਅਠਾਰਾਂ ਤੋਂ ਇੱਕੀ ਕੁ ਦਿਨਾਂ ਦੇ ਵਿੱਚ ਆਪਾਂ ਕਹਿ ਲਈਏ ਇੱਕ ਮਹੀਨੇ ਵੀ ਕਹਿ ਸਕਦੇ ਹਾਂ ਆਪਾਂ ਵੀ ਉਹਦੇ ਵਿੱਚ ਧਿਆਨ ਰੱਖਣਾ ਜ਼ਰੂਰੀ ਹੈਗਾ ਵੀ ਪਸ਼ੂ ਆਪਣਾ ਕਿਤੇ ਦੁਬਾਰੇ ਤਾਂ ਨਹੀਂ ਤਾਰਾਂ ਦੇ ਰਿਹਾ ਹੈਗਾ ਵੀ, ਕਿਉਂਕਿ ਇੱਕ ਵਾਰ ਤਾਂ ਆਪਾਂ ਨੇ ਟੀਕਾ ਭਰਾ ਤਾ, ਕਈ ਵਾਰ ਕੀ ਹੁੰਦਾ ਪਸ਼ੂ ਰਿਪੀਟ ਕਰ ਜਾਂਦਾ। ਉਹ ਅਠਾਰਾਂ ਤੋਂ, ਜੇ ਆਪਣੀ ਖੁਰਾਕ ਸਹੀ ਹੈ, ਅਠਾਰਾਂ ਤੋਂ ਇੱਕੀ ਦਿਨਾਂ ਦੇ ਵਿੱਚ ਉਹਨੇ ਦੁਬਾਰੇ ਬੱਚਾ ਦੇਣਾ ਹੁੰਦਾ ਆ, ਵੀ ਦੁਬਾਰੇ ਹੀਟ ਕੱਢਣੀ ਹੁੰਦੀ ਹੈਗੀ ਅਠਾਰਾਂ ਤੋਂ ਇੱਕੀ ਦਿਨਾਂ ਦੇ ਵਿੱਚ। ਉਹ ਜਿਹੜਾ ਧਿਆਨ ਹੈਗਾ ਰੱਖਣਾ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਉਹਦੇ ਨਾਲ ਹੀ ਆਪਾਂ ਕਹਿ ਲਈਏ ਆਪਾਂ ਆਪਦਾ ਖਰਚਾ ਘਟਾ ਸਕਦੇ ਹਾਂ। ਅਤੇ ਜੇ ਪਸ਼ੂ ਆਪਣਾ ਅਠਾਰਾਂ ਤੋਂ ਇੱਕੀ ਦਿਨਾਂ ਦੇ ਵਿੱਚ ਹੀਟ ਨਹੀਂ ਕੱਢ ਰਿਹਾ ਹੈਗਾ ਤਾਂ ਉਹਨੂੰ ਤਿੰਨ ਮਹੀਨਿਆਂ ਬਾਅਦ ਚੈੱਕ ਕਰਾਉਣਾ ਵੀ ਬਹੁਤ ਜ਼ਰੂਰੀ ਆ। ਜੇ ਆਪਾਂ ਚੈੱਕ ਨਹੀਂ ਕਰਵਾਉਣਾ ਤਾਂ ਹੁਣ ਤਾਂ ਅਲਟਰਾਸਾਊਂਡ ਮਸ਼ੀਨਾਂ ਵੀ ਆ ਕੇ ਉਹ ਵੀ ਚੈੱਕ ਕਰਵਾ ਸਕਦੇ ਹਾਂ। ਇੱਕ ਗੱਲ ਹਮੇਸ਼ਾ ਯਾਦ ਰੱਖੋ ਵੀ ਸਮਾਂ ਪੈਸੇ ਤੋਂ ਵੱਧ ਕੀਮਤੀ ਨਹੀਂ ਹੈਗਾ। ਜਿਹੜਾ ਸਮਾਂ ਗਾ ਉਹ ਪੈਸੇ ਤੋਂ ਜ਼ਿਆਦਾ ਕੀਮਤੀ ਨਹੀਂ ਹੈਗਾ, ਕਿਉਂਕਿ ਆਪਾਂ ਪੈਸਾ ਕਮਾ ਸਕਦੇ ਹਾਂ, ਸਮਾਂ ਨਹੀਂ ਆਪਾਂ ਦੁਬਾਰੇ ਮੋੜ ਕੇ ਲਿਆ ਸਕਦੇ। ਪੈਸਾ ਤਾਂ ਆਪਾਂ ਫਿਰ ਵੀ ਦੁਬਾਰਾ ਕਮਾ ਲਾਂਗੇ, ਪਰ ਸਮਾਂ ਨਹੀਂ। ਜੇ ਆਪਾਂ ਬੈਂਕਾਂ ਦੇ ਰੋ ਰੋਲ ਦੀ ਗੱਲ ਕਰੀਏ ਵੀ ਬੈਂਕਾਂ ਦਾ ਰੋਲ ਆ ਵੀ ਆਪਣੇ ਫਾਰਮ ਦੇ ਵਿੱਚ ਕਿੰਨਾ ਕੁ ਜ਼ਿਆਦਾ ਹੈਗਾ, ਬੈਂਕਾਂ ਦਾ ਬਹੁਤ ਜ਼ਿਆਦਾ ਰੋਲ ਹੁੰਦਾ ਕਿ ਜੇ ਆਪਾਂ ਲੋਨ ਲੈ ਕੇ ਆਪਾਂ ਕਹਿ ਲਈਏ ਵੀ ਡੇਅਰੀ ਫਾਰਮ ਸ਼ੁਰੂ ਕਰਨਾ ਗਾ, ਤਾਂ ਬੈਂਕ ਉਹਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਆ ਗਈ, ਕਿਉਂਕਿ ਬੈਂਕ ਦਾ ਕੀ ਹੁੰਦਾ ਕਿ ਬੈਂਕ ਨੇ ਆਪਾਂ ਨੂੰ ਇੱਕ ਵਾਰ ਲੋਨ ਦੇਣਾ ਹੁੰਦਾ ਗਾ ਅਤੇ ਉਹ ਤੋਂ ਬਾਅਦ ਲੋਨ ਦਾ ਸਹੀ ਤਰੀਕੇ ਨਾਲ ਆਪਣੇ ਕਹਿ ਲਈਏ ਪ੍ਰਯੋਗ ਕਰਨਾ ਉਹ ਆਪਣੇ ਹੱਥ ਦੇ ਵਿੱਚ ਹੁੰਦਾ ਗਾ। ਜੇ ਆਪਾਂ ਹੁਣ ਲੋਨ ਪਸ਼ੂਆਂ 'ਤੇ ਲਿਆ, ਲਾਈ ਉਹਨੂੰ ਆਪਾਂ ਗੱਡੀਆਂ ਜਾਂ ਘਰ 'ਤੇ ਜਾਂਦੇ ਹੈਗੇ, ਤਾਂ ਉਹਨੇ ਆਪਾਂ ਕਹਿ ਲਈਏ ਵੀ ਉਹਦਾ ਨੁਕਸਾਨ ਹੀ ਹੈਗਾ। ਜੇ ਆਪਾਂ ਪਸ਼ੂਆਂ 'ਤੇ ਲੋਨ ਲੈ ਕੇ ਪਸ਼ੂਆਂ 'ਤੇ ਲਾਵਾਂਗੇ, ਉਹ ਬਹੁਤ ਜ਼ਿਆਦਾ ਫਾਇਦੇ ਵਾਲੀ ਚੀਜ਼ ਹੈਗੀ।
ਤੇ ਜੇ ਆਪਾਂ ਡੇਅਰੀ ਫਾਰਮ ਦੀਆਂ ਮਸ਼ੀਨਾਂ 'ਤੇ ਆਟੋਮੈਟਿਕ ਸਿਸਟਮ ਕਰਨ ਦੇ ਵੱਲ ਜਾਂਦੇ ਹਾਂ, ਤਾਂ ਲੋੜ ਤੋਂ ਪਹਿਲਾਂ ਖਰਚਾ ਕਰਨਾ ਮਸ਼ੀਨਾਂ 'ਤੇ ਜਾਂ ਲੋੜ ਤੋਂ ਜ਼ਿਆਦਾ ਖਰਚਾ ਕਰਨਾ, ਉਹ ਵੀ ਇੱਕ ਨੁਕਸਾਨਦਾਇਕ ਹੀ ਚੀਜ਼ ਹੁੰਦੀ ਆ। ਜਿੰਨੀ ਕੁ ਆਪਾਂ ਨੂੰ ਆਪਣੇ ਪਸ਼ੂ ਫਾਰਮ ਦੇ ਉੱਤੇ ਐਟ ਏ ਟਾਈਮ ਲੋੜ ਹੁੰਦੀ ਆ, ਉਨੀ ਕੁ ਮਸ਼ੀਨਾਂ 'ਤੇ ਪੈਸੇ ਲਾਇਆ ਕਰੋ ਅਤੇ ਓਡੇ ਕੁ ਸਿਸਟਮ ਦੀ ਪੈਸੇ ਲਾਉਣੇ ਆਪਾਂ ਕਹਿ ਲਈਏ ਵੀ ਸਹੀ ਨੇ। ਜੇ ਆਪਾਂ ਟਾਈਮ ਤੋਂ ਪਹਿਲਾਂ ਕਿਸੇ ਚੀਜ਼ 'ਤੇ ਪੈਸੇ ਲਾ ਰਹੇ ਹੈਗੇ, ਤਾਂ ਉਹ ਵੀ ਆਪਣੇ ਫਾਰਮ ਦਾ ਜਿਹੜਾ ਨੁਕਸਾਨ ਹੀ ਹੈਗਾ, ਆਪਣੇ ਪੈਸੇ ਦੀ ਬਰਬਾਦੀ ਹੋ ਰਹੀ ਆ। ਅਤੇ ਜੇ ਆਪਾਂ ਲੇਬਰ ਦੀ ਗੱਲ ਕਰੀਏ, ਲੇਬਰ ਦੀ ਟ੍ਰੇਨਿੰਗ, ਜਿਹੜੀ ਲੇਬਰ ਦੀ ਉਹ ਟ੍ਰੇਨਿੰਗ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਲੇਬਰ ਕਹਿ ਲਈਏ ਜਾਂ ਆਪਣੇ ਘਰ ਦੇ ਆਪਣੇ ਜਿਹੜੇ ਪਿੱਛੋਂ ਸਾਂਭਦੇ ਨੇ, ਉਹਨਾਂ ਦਾ ਟ੍ਰੇਨਡ ਹੋਣਾ ਵੀ ਜ਼ਰੂਰੀ ਆ। ਜੇ ਆਪਾਂ ਲਾ ਲਓ ਵੀ ਇੱਕ ਟਾਈਮ 'ਤੇ ਆਪਾਂ ਫਾਰਮ 'ਤੇ ਨਹੀਂ ਹੈਗੇ, ਆਪਣੇ ਕੋਈ ਪਸ਼ੂ ਮਗਰੋਂ ਸੂਣ ਲੱਗ ਗਿਆ ਜਾਂ ਕਿਸੇ ਨੇ ਹੀਟ ਕੱਢ ਲਈ ਜਾਂ ਕੋਈ ਪਸ਼ੂ ਬਿਮਾਰ ਹੋ ਗਿਆ, ਉਹਦੇ ਵਿੱਚ ਜਿਹੜਾ ਆਪਣੇ ਮਗਰੋਂ ਪਸ਼ੂ ਸਾਂਭਦਾ ਗਾ, ਉਹਨੂੰ ਹਰੇਕ ਚੀਜ਼ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ ਕਿ ਕਿਉਂਕਿ ਕਈ ਵਾਰ ਡਾਕਟਰ ਵੀ ਨਹੀਂ ਆਉਂਦਾ ਹੈਗਾ, ਵੀ ਉਹ ਫਸਟ ਏਡ ਉਹ ਜ਼ਰੂਰ ਦੇਣ ਵਾਲਾ ਹੋਵੇ ਬੰਦਾ। ਇਹ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ। ਅਤੇ ਜੇ ਆਪਾਂ ਕਹਿ ਲਈਏ ਵੀ ਛੋਟੇ ਖਰਚੇ 'ਤੇ ਵੱਡੀਆਂ ਬੱਚਤਾਂ ਦੀ ਗੱਲ ਕਰੀਏ, ਜਿਵੇਂ ਇਹ ਵੀ ਆਪਾਂ ਕਹਿ ਲਈਏ ਵੀ ਜਿਹੜੀਆਂ ਗੱਲਾਂ ਸੀਗੀਆਂ ਨੋਟ ਕਰਨ ਵਾਲੀਆਂ ਸੀ, ਅਤੇ ਹੁਣ ਤੁਹਾਡੇ ਵਾਸਤੇ ਖਾਸ ਜਿਹੜੀਆਂ ਗੱਲਾਂ ਨੇਗੀਆਂ, ਉਹ ਆਪਾਂ ਕਹਿ ਸਕਦੇ ਹਾਂਗੇ ਵੀ ਜਿਵੇਂ ਪਾਣੀ ਦੀ ਚੌਵੀ ਘੰਟੇ ਉਪਲਬਧਤਾ, ਵੀ ਪਸ਼ੂਆਂ ਦੇ ਮੌਸਮ ਦੇ ਹਿਸਾਬ ਨਾਲ ਵੀ ਪਸ਼ੂਆਂ ਦੇ ਮੂਹਰੇ ਜਿਹੜਾ ਪਾਣੀ ਹੈਗਾ ਉਹ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿਵੇਂ ਸਪ੍ਰਿੰਕਲਰ ਸਿਸਟਮ ਜਾਂ ਫੁਹਾਰੇ ਫੋਗਰ ਕਹਿ ਦਿੰਦੇ ਉਹ ਲੱਗਿਆ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਪਸ਼ੂਆਂ ਨੂੰ ਚੰਗੀ ਖੁਰਾਕ ਮਿਕਸ ਕਰਕੇ ਦੇਣਾ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇਗੀਆਂ। ਜੇ ਆਪਾਂ ਕਹਿ ਲਈਏ ਵੀ ਜਿਵੇਂ ਰਬੜ ਦੇ ਗੱਡੇ ਗੱਦਿਆਂ ਦੀ ਕੁਆਲਿਟੀ, ਇੱਕ ਵਾਰ ਪੈਸੇ ਖਰਚ ਕਰਤੇ ਵੀ ਦੁਬਾਰਾ ਪੈਸੇ ਨਾ ਲਾਉਣੇ ਪੈਣ, ਉਹ ਚੀਜ਼ ਵੀ ਹੋ ਜਾਂਦੀ ਹੈਗੀ। ਗਾਵਾਂ ਵਾਸਤੇ ਆਰਾਮਦਾਇਕ ਜਿਹੜਾ ਪ੍ਰਬੰਧ ਹੋਣਾ ਚਾਹੀਦਾ ਵੀ ਉਹ ਸਟਰੈਸ ਦੇ ਵਿੱਚ ਨਾ ਜਾਣ, ਖੁੱਲ੍ਹਾ ਉਹਨਾਂ ਵਾਸਤੇ ਹਵਾਦਾਰ ਵਧੀਆ ਪ੍ਰਬੰਧ ਹੋਣਾ ਚਾਹੀਦਾ ਹੈਗਾ। ਸ਼ੈੱਡ ਦੀ ਆਪਾਂ ਕਹਿ ਲਈਏ ਡਿਜ਼ਾਇਨ, ਸ਼ੈੱਡ ਦਾ ਲੰਬਾਈ ਚੌੜਾਈ, ਉਹ ਵੀ ਇੱਕ ਵਾਰ ਦੇਖ ਕੇ, ਕਿਉਂਕਿ ਸ਼ੈੱਡ ਆ ਜਿਹੜਾ ਇੱਕ ਵਾਰੀ ਬਣਦਾ, ਦੁਬਾਰਾ ਤਾਂ ਉਹ ਬਣਾਇਆ ਨਹੀਂ ਜਾਂਦਾ ਹੈਗਾ, ਕਿਉਂਕਿ ਬਹੁਤ ਜ਼ਿਆਦਾ ਖਰਚਾ ਲੱਗ ਜਾਂਦਾ। ਉਹਨੂੰ ਇੱਕ ਵਾਰ ਜਦੋਂ ਬਣਾ ਰਹੇ ਹੋ, ਉਸ ਹਿਸਾਬ 'ਤੇ ਉਹਨੂੰ ਦੇਖ ਕੇ ਬਣਾਏ ਵੀ ਉਹਦੇ ਵਿੱਚ ਧੁੱਪ ਛਾਂ ਜਿਹੜੀ ਆ ਆਪਾਂ ਕਹਿ ਲਈਏ ਗਰਮੀ ਠੰਡ ਉਸ ਹਿਸਾਬ ਨਾਲ ਰਹੇ, ਵੀ ਉਹ ਆਪਾਂ ਕਹਿ ਲਈਏ ਵੀ ਇੱਕ ਵਾਰੀ ਖਰਚਾ ਕੀਤਾ ਵੀ ਉਹ ਵਧੀਆ ਹੋ ਜੇ ਆਪਣਾ। ਜਿਵੇਂ ਮੱਕੀ ਦਾ ਅਚਾਰ ਪਾਉਣਾ, ਮਾਤਰਾ ਮੱਕੀ ਦੇ ਅਚਾਰ ਦੀ ਅਤੇ ਕੁਆਲਿਟੀ ਦੋਨੇ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ, ਇਹ ਵੀ ਜ਼ਰੂਰੀ ਹੁੰਦੀਆਂ ਨੇਗੀਆਂ। ਅਤੇ ਖੁਰਾਂ ਆਪਾਂ ਕਹਿ ਲਈਏ ਵੀ ਖੁਰਾਂ ਦੀ ਜਿਹੜੀ ਜਾਂਚ ਹੈਗੀ ਟਾਈਮ ਸਿਰ ਉਹ ਵੀ ਕਰਦੇ ਰਹਿਣੇ ਚਾਹੀਦੇ, ਵੀ ਕੋਈ ਖੁਰ ਥੱਲੋਂ ਖਰਾਬ ਤਾਂ ਨਹੀਂ ਹੋਇਆ ਹੈਗਾ ਜਾਂ ਖੁਰ ਖੁਰ ਥੱਲੋਂ ਗਲਣ ਲੱਗ ਜਾਂਦੇ ਨੇ, ਉਹ ਚੀਜ਼ ਦਾ ਵੀ ਟਾਈਮ 'ਤੇ ਧਿਆਨ ਰੱਖਣਾ ਚਾਹੀਦਾ। ਮਾਹਿਰ ਡਾਕਟਰਾਂ ਦੇ ਨਾਲ ਟਾਈਮ ਟੂ ਟਾਈਮ ਗੱਲਬਾਤ ਕਰਦੇ ਰਹਿਣਾ ਚਾਹੀਦਾ, ਡਾਕਟਰਾਂ ਨੂੰ ਫਾਰਮ ਹੈ ਜਿਹੜਾ ਦਿਖਾਉਂਦੇ ਰਹਿਣਾ ਚਾਹੀਦਾ ਗਾ। ਅਤੇ ਸਹੀ ਹੀਟ ਚੈੱਕ ਕਰਨਾ ਅਤੇ ਟਾਈਮ ਸਿਰ 'ਤੇ ਟੀਕਾ ਭਰਾਉਣਾ, ਇਹ ਵੀ ਜਿਹੜੀ ਆਪਾਂ ਕਹਿ ਲਈਏ ਵੀ ਬਹੁਤ ਵਧੀਆ ਚੀਜ਼ ਹੁੰਦੀ ਆ। ਅਤੇ ਠੀਕ ਆ ਬਾਈ ਦੋਸਤੋ, ਅਤੇ ਅੱਜ ਵਾਲੀ ਆਪਣੀ ਜਾਣਕਾਰੀ ਇੰਨੀ ਕੁ ਸੀ, ਅਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।